ਕਈਆਂ ਨੂੰ ਤਾਂ ਇਹ ਨਹੀਂ ਪਤਾ ਜੀ ਵੀ ਬਾਣੀ ਕਿੱਥੋਂ ਆਈ ਆ। ਬਾਣੀ ਧੁਰ ਦਰਗਾਹ ਤੋਂ ਆਈ ਆ। ਜੇ ਆਪਾਂ ਵਾਹਿਗੁਰੂ ਨਾਲ ਜੁੜ ਗਏ, ਸਮਝ ਲਓ ਆਪਾਂ ਧੁਰੇ ਨਾਲ ਜੁੜ ਗਏ। ਜਦੋਂ ਆਪਾਂ ਗੁਰਦੁਆਰੇ ਵੇਲੇ ਸੱਚਖੰਡ ਸਾਹਿਬ ਵਿੱਚ ਘੁੰਮ ਕੇ ਆਉਣੇ ਹੁੰਦੇ, ਉੱਧਰ ਭਾਵੇਂ ਉੱਧਰੋਂ ਦੀ ਜਾਈਏ, ਭਾਵੇਂ ਇੱਧਰੋਂ ਦੀ ਆਈਏ, ਫਰਕ ਤਾਂ ਕੋਈ ਨਹੀਂ ਪੈਂਦਾ। ਇਹ ਤਾਂ ਨਹੀਂ ਪੈਂਦਾ ਫਰਕ ਕਿਉਂਕਿ ਧੁਰੇ ਨਾਲ ਜੁੜੀ ਹੋਈ ਹੈ, ਵਾਹਿਗੁਰੂ ਨਾਲ ਜੁੜੀ ਹੋਈ ਹੈ, ਮਤਲਬ ਧੁਰੇ ਨਾਲ ਜੁੜੀ ਹੋਈ ਹੈ। ਤੇ ਜੇ ਆਪਾਂ ਗੱਲ ਕਰੀਏ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਨਾਲ ਜੁੜਿਆ ਹੁੰਦਾ, ਉਹਨੂੰ ਮਾਰਨ ਵਾਲਾ ਕੋਈ ਨਹੀਂ, ਤੇ ਜਿਹੜਾ ਟੁੱਟ ਗਿਆ ਉਹਨੂੰ ਰੱਖਣ ਵਾਲਾ ਕੋਈ ਨਹੀਂ। ਤੇ ਪੰਜ ਪਿਆਰਿਆਂ ਦੇ ਨਾਮ, ਮੇਰੀ ਜਮਾਤ ਵਿੱਚ ਹਿੰਦੂ ਲੋਕ ਵੀ ਮੈਥੋਂ ਪੰਜ ਪਿਆਰਿਆਂ ਦੇ ਨਾਮ ਲਿਖਣ ਨੂੰ ਕਹਿੰਦੇ ਆ। ਮੈਂ ਕੱਲ੍ਹ ਹੀ ਲਿਖ ਕੇ ਦੇ ਕੇ ਆਈ ਹਾਂ ਆਪਦੇ ਦੋਸਤ ਨੂੰ ਪੰਜ ਪਿਆਰਿਆਂ ਦੇ ਨਾਮ। ਤੁਹਾਨੂੰ ਦੱਸਦਾ ਮੈਂ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਇਹ ਪੰਜ ਪਿਆਰਿਆਂ ਦੇ ਨਾਮ ਆ। ਜਿਹੜੇ ਭਾਈ ਦਇਆ ਸਿੰਘ ਜੀ ਸੀ, ਉਹ ਗੁਰੂ ਜੀ ਨੇ ਤਾਂ ਕਰਕੇ ਲਿਆ ਸੀ ਵੀ ਉਹਦੇ ਵਿੱਚ ਦਇਆ ਹੋਵੇ। ਭਾਈ ਧਰਮ ਸਿੰਘ ਜੀ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਲਈ ਸੀ ਵੀ ਧਰਮ ਦੀ ਖਾਤਰ ਜਾਨ ਵੀ ਦੇਣ। ਭਾਈ ਹਿੰਮਤ ਸਿੰਘ ਜੀ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਲਈ ਸੀ ਵੀ।